ਕਈ ਕਹਿੰਦੇ ਐ ਪਾਠ ਕਰਨ ਲੱਗਿਆਂ ਨੀਂਦਰ ਆ ਜਾਂਦੀ, ਸੁਸਤੀ ਪੈ ਜਾਂਦੀ, ਆਲਸ ਆ ਜਾਂਦਾ, ਉਬਾਸੀਆਂ ਆਉਂਦੀਆਂ, ਨੀਂਦ ਦਾ ਜ਼ੋਰ ਪੈਂਦਾ। ਗੁਰੂ ਅਮਰਦਾਸ ਮਹਾਰਾਜ ਨੇ ਸਾਡੇ ਵਾਸਤੇ ਲੀਕਾਂ ਖਿੱਚਤੀਆਂ, ਲੀਕਾਂ ਖਿੱਚਤੀਆਂ। ਆਪ ਪੂਰੇ ਹੈ, ਪਰ ਦੱਸ ਦਿੱਤਾ ਵਾਕੇ ਜਦੋਂ ਇੱਧਰ ਲੱਗੋ ਤੇ ਕਲਯੁਗ ਆਪਣੀਆਂ ਫੌਜਾਂ ਭੇਜਦਾ। ਨੀਂਦਰ ਆਉਂਦੀ ਏ, ਆਲਸ ਆਉਂਦਾ, ਉਬਾਸੀਆਂ ਆਉਂਦੀਆਂ, ਸੁਸਤੀ ਪੈਂਦੀ ਏ। ਆ ਕਈ ਭੈਣਾਂ ਵੀਰ ਮੈਨੂੰ ਕਹਿੰਦੇ ਆ, ਹੈ ਤੁਸੀਂ ਵੱਡੇ ਹੀ ਹੋ ਬਈ, ਜਦੋਂ ਪਾਠ ਕਰਦੇ ਜਾਂ ਕਿਵੇਂ ਵੀ ਆਲਸ ਆ ਜੇ ਛੱਡ ਦਈਏ, ਬੰਦ ਕਰ ਦਈਏ, ਨਾ ਕਰੀਏ। ਅਸੀਂ ਰੀਸ ਨਹੀਂ ਕਰਨੀ, ਪਰ ਅੱਜ ਵੀ ਗੋਇੰਦਵਾਲ ਸਾਹਿਬ ਜਾਓਗੇ ਉਹ ਕਿੱਲੀ ਦੇ ਦਰਸ਼ਨ ਜ਼ਰੂਰ ਕਰਿਓ, ਜਿਸ ਕਿੱਲੀ ਨਾਲ ਕੇਸ ਬੰਨ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਆਰਾਧਨਾ 'ਚ ਜੁੜਦੇ ਸੀ। ਸਾਨੂੰ ਦੱਸ ਦਿੱਤਾ, ਆਪ ਪੂਰੇ ਨੇ, ਸਾਨੂੰ ਦੱਸ ਦਿੱਤਾ, ਵੇਖ ਲੈ ਇਹ ਚੀਜ਼ਾਂ ਜ਼ੋਰ ਪਾਉਂਦੀਆਂ। ਮੈਂ ਵੀ ਕੇਸ ਕਿੱਲੀ ਨਾ ਬੰਨੇ, ਆਖੋ ਸਾਹਿਬ
ਸ੍ਰੀ ਵਾਹਿਗੁਰੂ।
ਤੁਸੀਂ ਨਾ ਬੰਨਿਓ। ਇੱਕ ਇਸ਼ਾਰਾ ਹੈ, ਜੇ ਪਾਠ ਕਰਦਿਆਂ ਤੈਨੂੰ ਵੀ ਸੁਸਤੀ ਪਵੇ, ਤੈਨੂੰ ਵੀ ਨੀਂਦ ਆਵੇ, ਨੀਂਦਰ ਜ਼ੋਰ ਪਾਵੇ। ਕਈ ਵਾਰੀ ਕੀਰਤਨ 'ਚ ਬੈਠਿਆਂ ਸੌਂ ਜਾਂਦਾ ਬੰਦਾ, ਉਹ ਕਿਹੜੇ ਭਾਗ ਹੋਣਗੇ। ਜੇ ਜ਼ੋਰ ਪਾਵੇ ਛਿੱਟੇ ਮਾਰ ਲੈ, ਤੁਰ ਫਿਰ ਕੇ ਪਾਠ ਕਰ ਲੈ, ਆਸਣ ਬਦਲ ਲੈ, ਪਰ ਨੇਮ ਨਾ ਛੱਡੀ। ਇਹ ਗੁਰੂ ਅਮਰਦਾਸ ਜੀ ਨੇ ਪੂਰਨੇ ਪਾਏ, ਅਸੀਂ ਉਹਨਾਂ ਦੀ ਰੀਸ ਨਹੀਂ ਕਰਨੀ, ਕੇਸ ਨਹੀਂ ਬੰਨਣੇ ਕਿੱਲੀ ਨਾਲ। ਫਿਰ ਮਹਾਰਾਜ ਨੇ ਇੱਕ ਮੈਸੇਜ ਦੇ ਦਿੱਤਾ, ਆ ਵੇਖ ਲੈ ਮੈਨੂੰ ਵੀ ਕੇਸ ਕਿੱਲੀ ਨਾਲ ਕਿਉਂ ਕਿਉਂ ਬੰਨੇ ਜੀ ਮਹਾਰਾਜ ਨੇ? ਸੁਚੇਤਤਾ ਲਈ, ਤੁਹਾਡੇ ਮੇਰੇ ਵਰਗਿਆਂ ਨੂੰ ਸੁਚੇਤਤਾ ਲਈ ਤੁਰ ਫਿਰ ਕੇ ਛਿੱਟੇ ਮਾਰ ਕੇ ਆਸਣ ਬਦਲੋ, ਭੁੰਜੇ ਬਹਿ ਕੇ ਕਰ ਰਹੇ ਹੋ, ਕਮਰੇ 'ਚ ਫਿਰਨ ਤੁਰਨ ਲੱਗ ਪਓ, ਸੋਫੇ ਤੇ ਬਹਿ ਜਾਓ, ਕੁਰਸੀ ਤੇ ਬਹਿ ਜਾਓ, ਆਸਣ ਬਦਲ ਲਓ, ਢੰਗ ਬਦਲ ਲਓ। ਪਰ ਜੇ ਮਨ 'ਚ ਧਾਰਿਆ ਨਾ ਤੇਰਾਂ ਜਪਜੀ ਸਾਹਿਬ ਪੜ੍ਹਨੇ ਐ ਤੇ ਪੜ੍ਹਨੇ ਹੀ ਐ, ਸਾਧਨ ਬਦਲ ਲਓ, ਗੁਰੂ ਅਮਰਦਾਸ ਜੀ ਖੁਸ਼ ਹੋਣਗੇ। ਇੱਕ ਦਿਨ ਇਹੋ ਜਿਹਾ ਆ ਜਾਏਗਾ ਫਿਰ ਕੋਈ ਤੈਨੂੰ ਤੋੜ ਨਹੀਂ ਸਕੇਗਾ। ਗੁਰੂ ਨਾਨਕ ਧੰਨ ਧੰਨ ਗੁਰੂ, ਸਾਰੀ ਸੰਗਤ ਧੰਨ।